ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਸਾ ਧਰਤੀ ਪਈ ਹਰਿਆਵਲੀ, ਤਿੱਥੈ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਇ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਇ। ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ, ਆਪ ਤਰਿਆ, ਜਿਨੀ ਡਿਠਾ ਤਿਨਾ ਲਏ ਛਡਾਏ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਤਾਰਕ ਪਿਤਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਅਪਾਰ ਅਪਾਰ ਰਹਿਮਤਾਂ ਹਨ, ਬਖਸ਼ਿਸ਼ਾਂ ਹਨ। ਜਿਨ੍ਹਾਂ ਰਹਿਮਤਾਂ ਬਖਸ਼ਿਸ਼ਾਂ ਦੇ ਸਦਕਾ ਕਲਯੁਗ ਦੇ ਇਸ ਭਿਆਨਕ ਸਮੇਂ ਦੇ ਅੰਦਰ ਸਤਸੰਗਤ ਦੀਆਂ ਇਹ ਪਾਵਨ ਘੜੀਆਂ ਸਾਨੂੰ ਪ੍ਰਾਪਤ ਹੋਈਆਂ ਹਨ। ਆਓ ਸਾਰੇ ਪੜ੍ਹਿਓ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਘਰ ਨਉ ਨਿਧਿ ਆਵੈ ਧਾਇ, ਘਰ ਨਉ ਨਿਧਿ ਆਵੈ ਧਾਇ, ਘਰ ਆਪਾਂ ਸੱਚੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਇਕੱਤਰ ਹੋਏ ਹਾਂ। ਆਓ 15-20 ਮਿੰਟਾਂ ਦਾ ਸਮਾਂ ਬਚਿਆ, 8:30 ਵਜੇ ਤੱਕ ਦਾਸ ਨੇ ਵਿਚਾਰ ਕਰਨੀ ਹੈ। ਆਪ ਕਿਰਪਾ ਕਰਿਓ, ਸਤਿਗੁਰਾਂ ਤੋਂ ਇਕਾਗਰਤਾ ਦੀ ਦਾਤ ਦੀ ਪ੍ਰਾਪਤੀ ਵਾਸਤੇ ਸਾਹਿਬਾਂ ਨੂੰ ਅਸੀਸ ਝੁਕਾ ਕੇ ਦਾਸਰਿਆਂ ਨੂੰ ਅਸੀਸ ਦਿਓ ਕਿ ਸਤਿਗੁਰੂ ਆਪ ਕਿਰਪਾ ਕਰਕੇ ਆਪਣੇ ਜੀਵਨ ਦੀ ਵਿਚਾਰ ਕਰਾ ਲੈਣ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ 1656 ਈਸਵੀ ਦੇ ਵਿੱਚ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਅਤੇ ਮਾਤਾ ਕ੍ਰਿਸ਼ਨ ਕੌਰ ਜੀ ਇਹਨਾਂ ਦੇ ਗ੍ਰਹਿ ਵਿਖੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਅੱਠਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਆਗਮਨ ਹੁੰਦਾ। ਆਪਾਂ ਹਰ ਸਾਲ ਇਸ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦੇ ਹਾਂ। ਅਰਦਾਸ ਵਿੱਚ ਦਸਵੇਂ ਪਾਤਸ਼ਾਹ ਨੇ ਬੋਲ ਲਿਖੇ ਹਨ ਕਿ ਇਹਨਾਂ ਦੇ ਦਰਸ਼ਨ ਕੀਤਿਆਂ ਤੁਹਾਡੇ ਸਾਰੇ ਦੁੱਖ ਨਾਸ ਹੋ ਜਾਂਦੇ ਹਨ। ਇਹ ਦਸਵੇਂ ਪਾਤਸ਼ਾਹ ਦੀ ਲਿਖਤ ਹੈ। ਅਗਲੇ ਬੋਲ ਨੇ ਤੁਹਾਡੀ ਇਸ ਧਰਤੀ ਨੂੰ ਨੌਵੇਂ ਪਾਤਸ਼ਾਹ ਨੇ ਭਾਗ ਲਾਏ ਨੇ। ਕਈ ਵਾਰੀ ਵਿਅਕਤੀ ਟੁੱਟ ਜਾਂਦਾ ਹੈ ਕਿ ਮੇਰੇ ਕੋਲ ਕੁਝ ਵੀ ਨਹੀਂ, ਸਾਥੀ ਸਾਥ ਛੱਡ ਜਾਂਦੇ ਨੇ, ਪਰਿਵਾਰ ਸਾਥ ਛੱਡ ਜਾਂਦਾ ਹੈ, ਧਨ ਤੋਂ ਹੀਣਾ ਵਿਅਕਤੀ ਬੜਾ ਕੁਰਲਾਉਂਦਾ ਹੈ। ਪਰ ਨੌਵੇਂ ਪਾਤਸ਼ਾਹ ਪ੍ਰਤੀ ਦਸਵੇਂ ਪਾਤਸ਼ਾਹ ਨੇ ਇਹ ਗੱਲ ਠੋਕ ਵਜਾ ਕੇ ਲਿਖੀ ਤੇ ਆਖਿਆ ਵੀ ਜੇ ਤੁਸੀਂ ਨੌਵੇਂ ਪਾਤਸ਼ਾਹ ਨੂੰ ਧਿਆ ਲਓਗੇ, ਸਾਨੂੰ ਧਿਆਣਾ ਨਹੀਂ ਆਉਂਦਾ, ਮੰਨਣਾ ਨਹੀਂ ਆਉਂਦਾ। ਡਿੱਠੇ ਤੋਂ ਭਾਵ ਇਹ ਨਹੀਂ ਕਿ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਸਰੂਪ ਸਾਹਮਣੇ ਰੱਖ ਕੇ ਉਹਦੇ ਦਰਸ਼ਨ ਕੀਤਿਆਂ ਕੁਝ ਪ੍ਰਾਪਤ ਹੋ ਜਾਣਾ, ਨਹੀਂ। ਛੋਟੀ ਜਿਹੀ ਉਮਰ ਹੈ, ਬੜਾ ਵੱਡਾ ਜੀਵਨ ਹੈ ਉਹਨਾਂ ਦਾ। ਛੋਟੀ ਜਿਹੀ ਉਮਰ ਦੇ ਵਿੱਚ ਬਹੁਤ ਕੁਝ ਤੁਹਾਨੂੰ ਉਹ ਸਿਖਾ ਕੇ ਗਏ। ਜੋ ਕੁਝ ਉਹਨਾਂ ਨੇ ਕੀਤਾ ਉਹਦੇ ਤੇ ਪਹਿਰਾ ਦੇਣਾ ਤੇ ਉਹ ਕਰਮ, ਇਹ ਗੁਰੂ ਦੇ ਦਰਸ਼ਨ ਹਨ। ਤਾਂ ਤੇ ਚੌਥੇ ਪਾਤਸ਼ਾਹ ਨੇ ਬਾਣੀ ਵਿੱਚ ਆਖਿਆ, ਸੱਜਣਾ ਚੇਤੇ ਰੱਖੀਂ, ਜਿਸ ਗੁਰੂ ਨੂੰ ਮੰਨਣਾ ਉਹ ਗੁਰੂ ਜਿਹੜਾ ਕੁਝ ਕਹਿੰਦਾ ਉਹ ਕਰਿਆ ਵੀ ਕਰ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ।
ਕਈ ਵਾਰੀ ਇਹਨਾਂ ਗੱਲਾਂ ਦਾ ਇਤਰਾਜ਼ ਕੀਤਾ ਜਾਂਦਾ ਵੀ ਪ੍ਰਚਾਰਕ ਕਟਾਕਸ਼ ਕਰਦੇ ਨੇ। ਸਾਡਾ ਅਕੀਦਾ ਸਿਰਫ ਲੰਗਰ ਤੱਕ ਸੀਮਿਤ ਰਹਿ ਗਿਆ। ਤੁਸੀਂ ਜਿਹੜੇ ਸਵੇਰੇ ਅੰਮ੍ਰਿਤ ਵੇਲੇ ਤੋਂ ਹਾਜ਼ਰੀ ਭਰ ਰਹੇ ਹੋ ਜਾਂ 6-7 ਵਜੇ, ਕੋਈ 7:45, 7:30, ਇਸ ਤਰ੍ਹਾਂ ਆਏਗਾ। ਜਿਨ੍ਹਾਂ ਨੇ ਸਾਰਿਆਂ ਤੋਂ ਮਗਰੋਂ ਆਉਣਾ, ਉਹਨਾਂ ਲੰਗਰ ਦੀ ਪੰਗਤ ਲਾ ਲੈਣੀ ਹੈ। ਇਹੀ ਕਾਰਨ ਹੈ ਵੀ ਸਾਡੀ ਸਿੱਖੀ ਵਿੱਚ ਪਰਪੱਕਤਾ ਨਹੀਂ ਹੋ ਰਹੀ। ਸਿੱਖੀ ਵਿੱਚ ਪਰਪੱਕਤਾ ਪ੍ਰਾਪਤ ਕਰਨ ਵਾਸਤੇ ਸਾਨੂੰ ਜੋ ਕੁਝ ਗੁਰੂ ਨੇ ਆਖਿਆ ਉਹਨੂੰ ਕਮਾਉਣਾ ਪੈਣਾ। ਤਾਂ ਤੇ ਪਹਿਲੇ ਪਾਤਸ਼ਾਹ ਆਖਿਆ ਵੀ ਮੰਨਣਾ ਪਏਗਾ। ਜੋ ਕੁਝ ਤੂੰ ਪੜ੍ਹਿਆ, ਜੋ ਕੁਝ ਤੂੰ ਗਾਇਆ, ਜੋ ਕੁਝ ਤੂੰ ਸੁਣਿਆ, ਉਹਦਾ ਮੰਨਣ ਕਰ। ਜਦੋਂ ਮੰਨਣ ਕਰੇਗਾ ਫਿਰ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ। ਇੱਥੇ ਥੋੜ੍ਹਾ ਜਿਹਾ ਜ਼ੋਰ ਦਿਆ ਕਰੋ, ਜੇ ਕੋ ਮੰਨ, ਮੰਨ ਲੈਣਾ, ਜੇ ਕੋ ਮੰਨ ਜਾਣੈ ਮਨ ਕੋਈ, ਨੰਨੇ ਨੂੰ ਸਿਹਾਰੀ, ਮਨ ਦੇ ਵਿੱਚ ਮੰਨ ਕੇ ਕੋਈ ਜਾਣ ਲਵੇ। ਜਿਨ੍ਹਾਂ ਕਮਾਇਆ ਉਹਨਾਂ ਨੇ ਆਪਣੇ ਤਨ ਦੀ ਪਰਵਾਹ ਨਹੀਂ ਕੀਤੀ, ਆਪਣਾ ਤਨ ਗੁਰੂ ਤੋਂ ਭੇਟਾ ਕਰ ਦਿੱਤਾ, ਕਿਉਂਕਿ ਕਮਾਉਣ ਵਾਲਿਆਂ ਨੇ ਸਿੱਖ ਲਿਆ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਪੜ੍ਹੇ ਲਿਖਿਆਂ ਨੇ ਆਖਿਆ ਵੀ ਸੀਸ ਤਲੀ ਤੇ ਨਹੀਂ ਟਿਕਦਾ ਜੀ, ਇਹ ਸਾਡੇ ਤਰਕ ਸਨ। ਨਹੀਂ, ਗੁਰੂ ਕਾ ਸਿੱਖ ਜੋ ਚਾਹੇ ਉਹ ਕਰਕੇ ਵਿਖਾ ਸਕਦਾ ਹੈ, ਪਰ ਸੰਪੂਰਨ ਸਿੱਖ ਹੋਵੇ। ਉਮਰਾਂ ਛੋਟੀ ਹੈ, ਤਖਤ ਤੇ ਬੈਠਿਆਂ ਪਹਿਲੀ ਵਾਰ ਪਰਖ ਹੋਈ। ਬ੍ਰਾਹਮਣ ਲੋਕਾਂ ਨੇ ਪਾਲਕੀ ਜਾ ਰਹੇ ਸੀ, ਸਾਹਮਣੇ ਕੋਹੜੀ ਨੂੰ ਬਿਠਾ ਦਿੱਤਾ। ਕਹਿਣ ਲੱਗੇ ਵੀ ਜਾ ਅਰਜ਼ ਕਰ। ਕਈ ਕਹਿੰਦੇ ਨੇ ਆਪ ਅਰਜ਼ ਕੀਤੀ ਕਿ ਪਾਤਸ਼ਾਹ ਦਾ ਕੋਹੜ ਕੱਟ ਦਿਓ, ਬੜਾ ਕੁਰਲਾਉਂਦਾ ਹੈ, ਬੜਾ ਦੁਖੀ ਹੈ। ਸਤਿਗੁਰਾਂ ਆਪਣਾ ਰੁਮਾਲ ਦਿੱਤਾ ਜੀ। ਜਿਸ ਬਸਤਰ ਦੇ ਨਾਲ ਸਤਿਗੁਰਾਂ ਦੇ ਅੰਗ ਸਾਫ਼ ਕੀਤੇ ਜਾਂਦੇ ਨੇ, ਇਹਨੂੰ ਇਸ਼ਨਾਨ ਕਰਾਉਣਾ ਕਹਿੰਦੇ ਹਨ। ਜਿਹੜੀਆਂ ਪਲਕਾਂ ਗੁਰੂ ਸਾਹਿਬਾਂ ਦੇ ਅੰਗਾਂ ਨਾਲ ਛੋਹ ਜਾਂਦੀਆਂ ਨੇ, ਕਦੇ ਵੀ ਸਿਰ ਤੇ ਨਹੀਂ ਲੈਣੀਆਂ ਚਾਹੀਦੀਆਂ, ਨਾ ਸਿਰ ਤੇ ਲੈਣ ਵਾਸਤੇ ਰੱਖਣੀਆਂ ਚਾਹੀਦੀਆਂ। ਬੜੀ ਵਾਰੀ ਮੇਰੇ ਬਾਬੇ ਨੇ ਕੌਤਕ ਵਰਤਾਇਆ ਸਰੀਰ ਸਰੂਪ ਵਿੱਚ ਹੁੰਦਿਆਂ। ਤੀਜੇ ਪਾਤਸ਼ਾਹ ਨੇ ਰੁਮਾਲ ਦਿੱਤਾ ਤੇ ਹਰੀਪੁਰ ਰਾਜ ਦੇ ਰਾਜੇ ਦਾ ਪੁੱਤਰ ਜਿਉਂਦਾ ਹੋ ਗਿਆ ਰੁਮਾਲ ਦੀ ਛੋਹ ਨਾਲ। ਇੱਥੇ ਸਤਿਗੁਰਾਂ ਆਖਿਆ, ਇਹਦੇ ਅੰਗ ਸਾਫ਼ ਕਰੋ ਸਾਡੇ ਇਸ ਰੁਮਾਲ ਨਾਲ। ਥੋੜ੍ਹੇ ਸਮੇਂ 'ਚ ਕੋਹੜੀ ਠੀਕ ਹੋ ਗਿਆ, ਸਤਿਗੁਰਾਂ ਦਾ ਸਿੱਖ ਬਣ ਗਿਆ। ਉਹ ਪੰਡਤ ਲੋਕ ਵੀ ਗੁਰੂ ਸਾਹਿਬਾਂ ਦੇ ਸਿੱਖ ਬਣ ਗਏ ਜਿਹੜੇ ਹੰਕਾਰੀ ਸਨ।
ਤਖਤ ਤੋਂ ਨਾਰਾਜ਼ ਹੈ ਸਤਿਗੁਰਾਂ ਦਾ ਸੱਕਾ ਭਰਾਤਾ। ਮੈਂ ਟੂਕ ਮਾਤਰ ਸੁਣਾਉਣੀਆਂ ਨੇ ਕਿਉਂਕਿ ਸਾਖੀਆਂ ਤੁਹਾਨੂੰ ਸਾਰਿਆਂ ਨੂੰ ਯਾਦ ਨੇ ਜਿਹੜੀਆਂ ਇਹਨਾਂ ਦੇ ਜੀਵਨ ਵਿੱਚ ਨੇ। ਕੁਝ ਕੁ ਸਾਖੀਆਂ ਨੇ ਕਿਉਂਕਿ ਜੀਵਨ ਛੋਟਾ ਹੈ, ਪਰ ਉਹਨਾਂ ਨੇ ਆਪਣੇ ਜੀਵਨ 'ਚ ਸਿੱਖਿਆ ਬੜੀ ਵੱਡੀ ਦਿੱਤੀ ਸਾਨੂੰ। ਅਸੀਂ ਥੋੜ੍ਹਾ ਕਰ ਸਕਦੇ ਹਾਂ ਜੋ ਕੁਝ ਕੀਤਾ, ਜੋ ਕੁਝ ਸਤਿਗੁਰਾਂ ਕੀਤਾ ਦਿੱਲੀ ਦੀ ਧਰਤੀ 'ਤੇ, ਇਹ ਅਸੀਂ ਨਹੀਂ ਕਰ ਸਕਣਾ। ਅਸੀਂ ਤੇ ਆਪਣਿਆਂ ਤੋਂ ਵੀ ਦੂਰ ਹੋ ਗਏ ਸੀ ਕਰੋਨਾ ਕਾਲ 'ਚ ਵੀ ਨਹੀਂ ਜਾਣਾ ਨੇੜੇ, ਵੀ ਜਿਹੜਾ ਬਿਮਾਰ ਹੋ ਗਿਆ ਉਹਨੇ ਤੇ ਮਰਨਾ, ਆਪਾਂ ਕਿਉਂ ਮਰੀਏ, ਸੰਸਕਾਰ 'ਤੇ ਵੀ ਨਾ ਗਏ। ਸਤਿਗੁਰਾਂ ਆਖਿਆ ਨਹੀਂ, ਜਿੰਨੇ ਬਚਾ ਸਕੇ ਬਚਾਵਾਂਗਾ। ਆਪਣਾ ਤਨ ਦਿੱਲੀ ਦੇ ਲੋਕਾਂ ਤੋਂ ਨਿਛਾਵਰ ਕਰਕੇ ਉਹ ਦੁਨੀਆ ਦੀ ਰੱਖਿਆ ਕਰਦੇ ਰਹੇ। ਉਮਰਾਂ ਕਿੰਨੀ? 7.5 ਤੇ 8 ਸਾਲ ਦੇ ਵਿਚਾਲੇ। ਸਤਿਗੁਰਾਂ ਨੂੰ ਦਿੱਲੀ ਬੁਲਾਇਆ ਜਾਂਦਾ। ਮਿਰਜ਼ਾ ਜੈ ਸਿੰਘ ਰਾਜੇ ਦਾ ਨਾਮ ਹੈ। ਔਰੰਗਜ਼ੇਬ ਇਹਦੇ ਰਾਹੀਂ ਬੁਲਾਉਂਦਾ। ਜਦੋਂ ਰਾਮ ਰਾਏ ਨੇ ਤਰਕ ਕੀਤਾ ਵੀ ਤਖਤ ਮੈਨੂੰ ਚਾਹੀਦਾ ਸੀ, ਕਿਉਂਕਿ ਉਹਨਾਂ ਪੰਕਤੀ ਬਦਲੀ ਸੀ ਰਾਜੇ ਦੀ ਖੁਸ਼ੀ ਲੈਣ ਵਾਸਤੇ ਔਰੰਗਜ਼ੇਬ ਦੀ। ਮਿੱਟੀ ਮੁਸਲਮਾਨ ਕੀ ਪੀੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲ ਦੀ ਕਰੇ ਪੁਕਾਰ। ਜਲ ਜਲ ਰੋਵੈ ਬੱਪੜੀ ਫਲਾਟ, ਚੜ ਚੜ ਪਵੈ ਅਗਿਆਰ। ਇਹ ਰੋਜ਼ ਅਸੀਂ ਆਸਾ ਜੀ ਕੀ ਵਾਰ ਸੁਣਦੇ ਹਾਂ। ਤੇ ਉੱਥੇ ਬਾਬੇ ਰਾਮ ਰਾਏ ਨੇ ਜਦੋਂ ਕਰਾਮਾਤਾਂ ਵਿਖਾਈਆਂ ਮਜਨੂੰ ਟਿੱਲੇ ਦੀ ਧਰਤੀ ਤੇ, 72 ਕਰਾਮਾਤਾਂ ਜੀ, ਉਹਨਾਂ ਵਿੱਚੋਂ ਫਿਰ ਇਹ ਪੰਕਤੀ ਵੀ ਬਦਲੀ ਔਰੰਗਜ਼ੇਬ ਦੀ ਖੁਸ਼ੀ ਲੈਣ ਵਾਸਤੇ। ਉਸ ਖੁਸ਼ੀ ਦੇ ਬਦਲੇ ਉਹਨੂੰ ਮਿਲਿਆ ਸੰਸਾਰਕ ਧਨ। ਮਿੱਟੀ ਮੁਸਲਮਾਨ ਕੀ ਦੀ ਥਾਂ ਤੇ ਬੇਈਮਾਨ ਲਿਖਿਆ ਤੇ ਕਹਿਣ ਲੱਗੇ ਭੁਲੇਖਾ ਲੱਗ ਗਿਆ ਬਾਬੇ ਨੂੰ। ਸਤਿਗੁਰੂ ਨਾਨਕ ਸਾਹਿਬ ਜੀ ਨੂੰ ਭੁਲੇਖਾ ਪਾਉਣ ਵਾਲਾ ਸ਼ਬਦ ਵਰਤਦਾ ਬਾਬਾ ਰਾਮ ਰਾਏ। ਸਤਿਗੁਰਾਂ ਆਖਿਆ ਸੀ ਅਸੀਂ ਮੱਥੇ ਨਹੀਂ ਲੱਗਣਾ, ਨਾ ਸਮੇਂ ਦੇ ਹਾਕਮ ਨੂੰ ਦਰਸ਼ਨ ਦੇਣੇ ਨੇ ਤੇ ਨਾ ਹੀ ਆਪਣੇ ਪੁੱਤਰ ਦੇ ਮੱਥੇ ਲੱਗਣਾ ਹੈ। ਨਹੀਂ ਸੀ ਲੱਗੇ। ਅੱਠਵੇਂ ਪਾਤਸ਼ਾਹ ਨੂੰ ਤਖਤ ਦੇ ਕੇ ਵੀ ਇਹ ਗੱਲ ਆਖੀ ਸੀ। ਅੱਠਵੇਂ ਪਾਤਸ਼ਾਹ ਨੇ ਵੀ ਇਹ ਸ਼ਬਦ ਵਰਤੇ ਸਨ ਰਾਜਾ ਮਿਰਜ਼ਾ ਜੈ ਸਿੰਘ ਨੂੰ ਕਿ ਅਸੀਂ ਮਲੇਸ਼ ਨੂੰ ਦਰਸ਼ਨ ਨਹੀਂ ਦੇਣੇ, ਨਹਿ ਮਨੇਸ਼ ਕੋ ਦਰਸ਼ਨ ਦਹਿ। ਕੀਰਤਪੁਰ ਸਾਹਿਬ ਦੀ ਧਰਤੀ ਤੋਂ ਸਤਿਗੁਰੂ ਔਰੰਗਜ਼ੇਬ ਦੇ ਸੱਦੇ ਤੇ ਜਿਹੜਾ ਮਿਰਜ਼ਾ ਰਾਜਾ ਜੈ ਸਿੰਘ ਦੀ ਰਾਹੀਂ ਆਇਆ, ਦਿੱਲੀ ਦੀ ਧਰਤੀ ਵੱਲ ਜਾਂਦੇ ਨੇ। ਜਿਹੜੇ ਸਿੱਖ ਸਤਿਗੁਰਾਂ ਦੇ ਨਾਲ ਨੌਵੇਂ ਜਾਮੇ 'ਚ ਸ਼ਹੀਦ ਹੋਏ, ਉਹਨਾਂ ਵਿੱਚੋਂ 5 ਸਿੰਘ ਨਾਲ ਲਏ ਸੀ। ਪੰਜੋਖਰਾ ਸਾਹਿਬ ਦੀ ਧਰਤੀ ਤੇ ਟਿਕਾਣਾ ਕੀਤਾ। ਇੱਥੇ ਪੰਡਤ ਲਾਲ ਚੰਦ ਪਰਖ ਕਰਦਾ ਹੈ।
ਕਿ ਏਡੀ ਛੋਟੀ ਉਮਰਾਂ 'ਚ ਏਡਾ ਵੱਡਾ ਨਾਮ ਸਾਡੇ ਭਗਵਾਨ ਕ੍ਰਿਸ਼ਨ ਜੀ ਨੇ, ਹਰਕ੍ਰਿਸ਼ਨ ਹਨ, ਕਿ ਮੈਂ ਤੇ ਇਹਨਾਂ ਨੂੰ ਗੁਰੂ ਤਾਂ ਮੰਨਾਂਗਾ ਜੇ ਇਹ ਮੇਰੇ ਕੋਈ ਸਵਾਲਾਂ ਦਾ ਉੱਤਰ ਦੇਣ। ਸਤਿਗੁਰਾਂ ਕਿਹਾ ਸਵਾਲ? ਕਹਿਣ ਲੱਗੇ ਮੱਧ ਭਾਗਵਤ ਗੀਤਾ ਦੇ ਅਰਥ ਕਰ ਦਿਓ। ਸਤਿਗੁਰੂ ਹੱਸੇ, ਹੱਸ ਕੇ ਕਹਿਣ ਲੱਗੇ ਵੀ ਪੰਡਤ ਜੀ ਮੈਂ ਤੇ ਕਰ ਹੀ ਦਿਆਂਗਾ, ਫਿਰ ਤੂੰ ਸ਼ੱਕ ਕਰੇਗਾ ਵੀ ਤੁਹਾਡੇ ਕੋਲ ਕਰਾਮਾਤ ਹੈ, ਤੁਸੀਂ ਤਾਂ ਕਰ ਦਿੱਤੇ, ਤੂੰ ਆਪਣੀ ਮਰਜ਼ੀ ਨਾਲ ਆਇਆ, ਇਹਨੂੰ ਬੜਾ ਮੌਕਾ ਮਿਲਿਆ। ਇਹ ਆਪਣੇ ਅਕੀਦੇ ਨੂੰ, ਆਪਣੇ ਮਕਸਦ ਨੂੰ ਪੂਰਿਆਂ ਕਰਨ ਵਾਸਤੇ ਇੱਥੋਂ ਦੇ ਨਗਰ ਵਿੱਚ ਰਹਿਣ ਵਾਲਾ ਇੱਕ ਵਿਅਕਤੀ ਜਿਹੜਾ ਗੂੰਗਾ ਹੈ, ਜਿਹਨੂੰ ਕੰਨਾਂ ਤੋਂ ਸੁਣਦਾ ਨਹੀਂ, ਜਿਹੜਾ ਆਪਣੀ ਜ਼ਿੰਦਗੀ ਜਿਉਣੀ ਨਹੀਂ ਜਾਣਦਾ, ਏਡੇ ਵੱਡੇ ਮਹਾਨ ਗ੍ਰੰਥ ਦੇ ਅਰਥ ਕਰਾਉਣ ਵਾਸਤੇ ਉਹ ਛੱਜੂ ਝਿਉਰ ਨੂੰ ਲੈ ਕੇ ਆਉਂਦਾ। ਅਸੀਂ ਅਜੇ ਵੀ ਵਿਸ਼ਵਾਸ ਨਹੀਂ ਕਰਨਾ, ਅਜੇ ਵੀ ਉੱਥੇ ਠੀਕ ਹੁੰਦੇ ਨੇ ਜੀ, ਆਪ ਵੀਡੀਓ 'ਤੇ ਵੇਖ ਲਓਗੇ, ਪਰ ਭਾਵਨਾ ਬਣਾ ਕੇ ਕਦੇ ਗਏ ਨਹੀਂ। ਜਦੋਂ ਆਇਆ, ਸਤਿਗੁਰਾਂ ਨੇ ਸਿਰ 'ਤੇ ਰੱਖੀ ਛਟੀ। ਪੰਡਤ ਜੀ ਮੱਧ ਭਾਗਵਤ ਗੀਤਾ ਪੜ੍ਹਦੇ ਗਏ ਤੇ ਇਹ ਗੂੰਗਾ ਬੋਲਾ ਵਿਅਕਤੀ ਬੋਲ ਕੇ ਲੋਕਾਂ ਦੇ ਵਿੱਚ ਅਰਥ ਸੁਣਾ ਦਿੰਦਾ ਹੈ। ਪੰਡਤ ਲਾਲ ਚੰਦ ਵੀ ਨਿਮ ਗਿਆ। ਇੱਥੋਂ ਸਤਿਗੁਰਾਂ ਨੇ ਸਾਰੀ ਸੰਗਤ ਨੂੰ ਆਖਿਆ ਤੁਸੀਂ ਵਾਪਸ ਚੱਲੋ। ਇਤਿਹਾਸ ਕਹਿੰਦਾ 5 ਸਿੱਖ ਸਤਿਗੁਰਾਂ ਆਪਣੇ ਨਾਲ ਲਏ, ਭਾਈ ਦਰਗਾਹ ਮੱਲ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਜੀ, ਭਾਈ ਸਤੀ ਦਾਸ। ਇਹਨਾਂ ਵਿੱਚੋਂ 3 ਸਿੱਖ ਉਹ ਨੇ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਮਤੀ ਦਾਸ, ਜਿਹੜੇ ਨੌਵੇਂ ਜਾਮੇ ਵਿੱਚ ਦਿੱਲੀ ਦੀ ਧਰਤੀ 'ਤੇ ਸ਼ਹੀਦ ਹੋਏ। ਇੱਕ ਮਸੰਦ ਸੀ ਛੇਵਾਂ ਗੁਰਬਖਸ਼ ਮੱਲ। ਇਹ 6 ਸਿੱਖਾਂ ਨੂੰ ਨਾਲ ਲਿਆ ਸਤਿਗੁਰਾਂ ਨੇ। ਸਤਿਗੁਰੂ ਪੰਜੋਖਰਾ ਸਾਹਿਬ ਦੀ ਧਰਤੀ ਤੋਂ ਅੱਗੇ ਚੱਲਦੇ ਨੇ, ਥਾਨੇਸਰ, ਕੁਰੂਕਸ਼ੇਤਰ, ਪਾਣੀਪਤ ਤੋਂ ਹੁੰਦੇ ਹੋਏ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਪਹੁੰਚੇ, ਹੋਰ ਬੇਅੰਤ ਥਾਵਾਂ 'ਤੇ ਗਏ। ਜਦੋਂ ਉੱਥੇ ਪਹੁੰਚਦੇ ਨੇ, ਪਹਿਲੀ ਵਾਰ ਛੋਟੀ ਉਮਰਾਂ 'ਚ ਪਰਖ ਕੀਤੀ ਪੰਡਤਾਂ ਨੇ, ਉਹੀ ਠੀਕ ਸਤਿਗੁਰਾਂ ਕਰ ਦਿੱਤਾ। ਦੂਜੀ ਵਾਰ ਫਿਰ ਪੰਡਤ ਆਇਆ ਲਾਲ ਚੰਦ, ਤੀਜੀ ਵਾਰ ਰਾਜਾ ਜੈ ਸਿੰਘ ਦੀ ਰਾਣੀ ਨੇ ਆਖਿਆ ਮੈਂ ਪਰਖ ਕਰਨੀ। ਇਹ ਗੋਲੀਆਂ ਵਾਲੇ ਕੱਪੜੇ ਪਾ ਕੇ ਸਤਿਗੁਰਾਂ ਦੇ ਦਰਸ਼ਨ ਕਰਨ ਆਈ ਤੇ ਸਤਿਗੁਰਾਂ ਨੂੰ ਸਵਾਲ ਕੀਤਾ ਗਿਆ ਵੀ ਰਾਣੀ ਦੀ ਪਹਿਚਾਣ ਕਰੋ। ਸਤਿਗੁਰਾਂ ਨੇ ਸਿਰ 'ਤੇ ਇਹਦੇ ਵੀ ਛਟੀ ਰੱਖੀ ਸੀ ਤੇ ਗੱਲ ਆਖੀ ਸੀ ਵੀ ਰਾਣੀਆਂ ਨੂੰ ਰਾਣੀਆਂ ਵਾਲੇ ਰਾਜ ਕੋਈ ਸ਼ੋਭਾ ਦਿੰਦੇ ਨੇ, ਗੋਲੀਆਂ ਨਹੀਂ ਬਣੀਦਾ। ਹੈਰਾਨ ਹੋਏ ਸਾਰੇ। ਇੱਥੇ ਇਤਿਹਾਸ ਕਹਿੰਦਾ ਹੈ ਕਿ ਰਾਜਾ ਮਿਰਜ਼ਾ ਜੈ ਸਿੰਘ ਨੇ ਮਾਫੀ ਮੰਗੀ ਕਿ ਸਾਡੇ ਤੋਂ ਗੁਨਾਹ ਹੋਇਆ। ਸਤਿਗੁਰਾਂ ਨੂੰ ਸ਼ੀਸ਼ ਝੁਕਾਇਆ, ਸੰਗਤ ਦਾ ਵਿਸ਼ਵਾਸ ਹੋਰ ਵਧਿਆ, ਕਿਉਂਕਿ ਬਾਬੇ ਨੇ ਬਾਣੀ 'ਚ ਪਹਿਲਾਂ ਹੀ ਗਾ ਦਿੱਤਾ ਸੀ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ।
ਕਿਉਂ ਪਰਮੇਸ਼ਰ ਅਰਜ਼ ਸੁਣਦਾ, ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਸਿਫਤਾਂ ਹੋਰ ਵਧੀਆਂ। ਇੱਥੇ ਔਰੰਗਜ਼ੇਬ ਨੇ ਆਪਣੇ ਬੇਟੇ ਨੂੰ ਭੇਜਿਆ ਵੀ ਰਾਮ ਰਾਏ ਤਖਤ ਮੰਗਦਾ, ਤੁਸੀਂ ਗਲਤ ਤਰੀਕੇ ਨਾਲ ਤਖਤ 'ਤੇ ਕਾਬਜ਼ ਹੋਏ ਹੋ। ਸਤਿਗੁਰਾਂ ਨੇ ਤਸੱਲੀ ਕਰਾਈ। ਕਹਿਣ ਲੱਗੇ, ਕੀ ਬਾਬੇ ਨਾਨਕ ਨੇ ਆਪਣੇ ਪੁੱਤਰਾਂ ਨੂੰ ਦਿੱਤਾ ਹੈ ਤਖਤ? ਕੀ ਸਤਿਗੁਰੂ ਅੰਗਦ ਦੇਵ ਸਾਹਿਬ ਜੀ ਨੇ ਆਪਣੇ ਪੁੱਤਰਾਂ ਨੂੰ ਤਖਤ ਦਿੱਤਾ ਹੈ? ਕੀ ਤੀਜੇ ਪਾਤਸ਼ਾਹ ਨੇ ਆਪਣਾ ਤਖਤ ਪੁੱਤਰਾਂ ਨੂੰ ਦਿੱਤਾ ਹੈ? ਇਹ ਪਾਰਟੀ ਪੀੜ੍ਹੀ ਦਰ ਪੀੜ੍ਹੀ ਦੀ ਨਹੀਂ, ਇਹ ਤੇ ਜਿਸ ਕੀ ਵਸਤ ਤਿਸੈ ਘਰ ਆਵੈ, ਗੁਰੂ ਬਖਸ਼ਿਸ਼ ਕਰਕੇ ਦਿੰਦਾ। ਇਹ ਰੱਬੀ ਬਖਸ਼ਿਸ਼ ਹੈ, ਜਿਹਦੇ ਅੰਦਰ ਸੱਤਾ ਹੋਵੇ ਉਹਨੂੰ ਇਹ ਤਖਤ ਸੌਂਪਿਆ ਜਾਂਦਾ ਹੈ। ਔਰੰਗਜ਼ੇਬ ਦੀ ਜਦੋਂ ਤਸੱਲੀ ਹੋਈ, ਇਹ ਲਲਚਾਂਦਾ ਰਿਹਾ ਵੀ ਮੈਨੂੰ ਦਰਸ਼ਨ ਹੋਣ। ਸਤਿਗੁਰ ਆਖਿਆ ਦਰਸ਼ਨ ਨਹੀਂ। ਤੇ ਇਹਨੇ ਰਾਮ ਰਾਏ ਨੂੰ ਸਮਝਾਇਆ ਕਿ ਉਹ ਸੱਚੇ ਨੇ, ਤੂੰ ਝੂਠਾ ਹੈ। 7 ਪਿੰਡ ਬਾਬੇ ਰਾਮ ਰਾਏ ਨੂੰ ਦਿੱਤੇ ਗਏ। ਇਹਨਾਂ 7 ਪਿੰਡਾਂ ਦਾ ਇਤਿਹਾਸ ਵਿੱਚ ਜ਼ਿਕਰ ਹੈ: ਖੁਰਵੜਾ, ਧੰਮਵਾਲ, ਝਮਾਦਰੀ, ਰਤਨਾਵਲੀ, ਪੰਡਤਵਾੜੀ, ਮਿਆਵਲ ਤੇ ਰਾਜਪੁਰਾ। ਇੱਥੇ ਫਿਰ ਦੇਹਰਾਦੂਨ ਵਸਿਆ, ਜਿੱਥੇ ਬੇਅੰਤ ਲੋਕ ਜਾਂਦੇ ਨੇ ਦੀਦਾਰ ਵਾਸਤੇ। ਇਹਨੇ ਆਪਣੀ ਗੱਦੀ, ਆਪਣਾ ਤਖਤ ਚਲਾਇਆ, ਗੁਰੂ ਬਣਨ ਦੀ ਕੋਸ਼ਿਸ਼ ਕੀਤੀ ਗਈ, ਪਰ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਨਾਕਾਮ ਹੋ ਗਈਆਂ। ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਪਣੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਿੱਚ ਲੱਗੇ ਨੇ। ਦਿੱਲੀ ਦੀ ਧਰਤੀ 'ਤੇ ਰਹਿੰਦਿਆਂ ਆਪ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਚੇਚਕ ਫੈਲਦੀ ਹੈ, ਮੈਂ ਪਹਿਲੋਂ ਜ਼ਿਕਰ ਕਰ ਚੁੱਕਾ, ਉਹਨਾਂ ਆਪਣੇ ਤਨ ਦੀ ਪਰਵਾਹ ਨਹੀਂ ਸੀ ਕੀਤੀ। ਤੇ ਸਿੱਖੀ ਵਿੱਚ ਕਾਮਯਾਬੀ ਹੁੰਦਾ ਹੈ, ਸਿੱਖੀ ਦੀ ਪਰਪੱਕਤਾ ਹੀ ਇਹ ਹੈ ਜਿਹੜਾ ਆਪਣੇ ਤਨ ਦਾ ਧਿਆਨ ਨਹੀਂ ਰੱਖਦਾ। ਸਾਡਾ ਕੀ ਸੁਭਾਅ ਹੈ, ਕਿਸੇ ਨੂੰ ਦੁੱਖ ਲੱਗੇ, ਕਿਸੇ ਦੇ ਗੁਨਾਹ ਪ੍ਰਗਟ ਹੋਣ, ਅਸੀਂ ਤਾੜੀਆਂ ਮਾਰ ਕੇ ਹੱਸਦੇ ਹਾਂ। ਦੂਜਿਆਂ ਦਾ ਮੌਜੂ ਉਡਾਉਣਾ ਸਾਡੀ ਜ਼ਿੰਦਗੀ ਦਾ ਮਕਸਦ ਬਣ ਗਿਆ। ਸਾਡੇ ਪਰਿਵਾਰਾਂ ਵਿੱਚ ਇਹ ਕੁਝ ਚੱਲਦਾ ਹੈ, ਸਾਡੇ ਸਭਾ ਸੁਸਾਇਟੀਆਂ ਘਰਾਂ ਵਿੱਚ ਇਹ ਕੁਝ ਆਰੰਭ ਹੋ ਗਿਆ। ਪਰ ਸਤਿਗੁਰਾਂ ਤੇ ਆਖਿਆ ਸੀ, ਜਦੋਂ ਦੂਜੇ ਨੂੰ ਦਰਦ ਹੋਵੇ, ਜੇ ਦੂਜੇ ਦਾ ਦਰਦ ਆਪਣੇ ਤੇ ਲੈ ਸਕਦਾ ਤਾਂ ਤੂੰ ਸਿੱਖ ਹੈ। ਤੈਨੂੰ ਮੈਂ ਬਣਾਈ ਇਸੇ ਕਰਮ ਵਾਸਤੇ। ਆਪਾਂ ਤੇ ਇਹ ਵਾਜਾਂ ਵਜਾ ਰਹੇ ਨਾ ਕਿ ਸਿੱਖਾਂ ਨਾਲ ਵਧੀਕੀ ਹੋ ਰਹੀ ਜੀ, ਸਿੱਖਾਂ ਨਾਲ ਧੱਕਾ ਹੋ ਰਿਹਾ, ਨਹੀਂ, ਕੁਝ ਵੀ ਨਹੀਂ ਹੁੰਦਾ। ਸਿੱਖ ਬਣੇ ਧੱਕੇਸ਼ਾਹੀ ਦੇ ਮੁਕਾਬਲਾ ਕਰਨ ਵਾਸਤੇ ਵੀ ਜਿੱਥੇ ਧੱਕਾ ਹੁੰਦਾ ਇਹਨੂੰ ਕੋਈ ਬੁਲਾਏ ਨਾ ਬੁਲਾਏ, ਉਹਦੀ ਵਿਰੋਧਤਾ ਕਰਕੇ ਉਹਨਾਂ ਨੂੰ ਹੱਕ ਦਿਵਾਉਣ ਵਾਸਤੇ ਸਿੱਖ ਅੱਗੇ ਆਏਗਾ। ਆਪਾਂ ਪੜ੍ਹਿਆ ਜ਼ਰੂਰ, ਬੜੀ ਵਾਰੀ ਪੜ੍ਹਦੇ ਹਾਂ ਜੀ, ਜਿੰਨੀਆਂ ਅਰਦਾਸਾਂ ਹੋਈਆਂ ਤੇ ਪੜ੍ਹਿਆ ਸੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਕਿੰਨਿਆਂ ਦਾ ਭਲਾ ਕੀਤਾ ਆਪਾਂ ਦੇਖਿਆ ਕਦੇ?
ਗੁਰੂਆਂ ਦੇ ਪੁਰਬ ਮਨਾਏ ਸਫਲ ਤਾਂ ਹੋ ਸਕਦੇ ਨੇ ਜੇ ਸਿੱਖ ਆਪਣੇ ਆਲੇ ਦੁਆਲੇ ਦਾ, ਦੂਰ ਨਾ ਨਾ ਹੋਵੇ ਤੇ ਆਪਣੇ ਆਂਢ ਗੁਆਂਢ 'ਚ ਸਿੱਖ ਧਿਆਨ ਰੱਖੇ। ਇਹ ਸਿੱਖੀ ਦੀ ਪਰਪੱਕਤਾ ਹੈ ਜੀ। ਸਿੱਖ ਹੋਣ ਦਾ ਦਾਅਵਾ ਕਰਨ ਵਾਲਾ ਸਿੱਖ ਜਿਹੜਾ ਆਂਢ ਗੁਆਂਢ 'ਚ ਵੇਖੇ ਵੀ ਕੋਈ ਤਨ ਤੋਂ ਨੰਗਾ ਤੇ ਨਹੀਂ, ਉਹਨੂੰ ਬਸਤਰ ਦੇ ਲੈ ਕੇ, ਵੀ ਕੋਈ ਐਸਾ ਬੱਚਾ ਤੇ ਨਹੀਂ ਗਰੀਬ। ਮੈਨੂੰ ਨਾਂ ਨਹੀਂ ਆਉਂਦਾ, ਇਸੇ ਕਲੋਨੀ ਦੇ ਵਿੱਚ ਇੱਕ ਬੱਚੇ ਕੋਲ ਗਿਆ, ਤਬਲਾ ਵਜਾਉਂਦਾ ਸੀ। ਤੁਹਾਨੂੰ ਕਿਸੇ ਦਿਨ ਜੇ ਵਕਤ ਬਣਿਆ ਤੇ ਸੰਗਤ ਵਿੱਚ ਉਹਦੇ ਦਰਸ਼ਨ ਕਰਾਵਾਂਗਾ। ਉਹਨੇ ਸਿਰ ਦੇ ਵਾਲ ਕਟਾ ਦਿੱਤੇ। ਮੈਂ ਕਿਹਾ ਕਿਉਂ? ਕਹਿੰਦਾ ਜੀ ਪੜ੍ਹਨਾ, ਪੜ੍ਹਾਈ ਦਾ ਖਰਚਾ ਨਹੀਂ ਚੁੱਕਿਆ ਜਾਂਦਾ, ਦੁਕਾਨ 'ਤੇ ਜਾਂਦਾ, ਕੰਮ ਨਹੀਂ ਕਰ ਸਕਦਾ, ਤਾਂ ਮੈਂ ਵਾਲ ਕਟਾਏ ਨੇ। ਇਸੇ ਸਟੇਜ 'ਤੇ ਬਹਿ ਕੇ ਉਹ ਤਬਲਾ ਵਜਾਉਂਦਾ ਸੀ। ਮੈਂ ਉਹਨੂੰ ਤਬਲੇ ਵਾਸਤੇ ਆਨੰਦ ਨਗਰ ਬੀ ਡਿਊਟੀ ਵਾਸਤੇ ਲੈਣ ਆਇਆ ਸੀ। ਕਹਿੰਦਾ ਨਹੀਂ ਵੀ ਮੈਨੂੰ ਸੰਭਾਲਿਆ ਨਹੀਂ ਕਿਸੇ ਨੇ, ਹੁਣ ਨਹੀਂ, ਹੁਣ ਵਕਤ ਵੀ ਆ ਚੁੱਕਾ। ਬੇਅੰਤ ਬੱਚੇ ਨੇ ਜਿਹੜੇ ਐਸੇ ਇਹਨਾਂ ਗੱਲਾਂ ਕਰਕੇ ਸਿੱਖੀ ਤੋਂ ਪਤਿਤ ਹੋ ਰਹੇ ਨੇ। ਆਪਾਂ ਸਿਰਫ ਵਾਜਾ ਵਜਾਇਆ ਵੀ ਸਿੱਖੀ ਘਟ ਰਹੀ ਹੈ ਜੀ, ਪਰ ਸਿੱਖਾਂ ਦੀ ਤਾਦਾਦ ਨੂੰ ਵਧਾਉਣ ਵਾਸਤੇ ਸਿੱਖ ਨੂੰ ਆਪਣਾ ਆਪਣਾ ਫਰਜ਼ ਨਿਭਾਉਣਾ ਪਏਗਾ। ਆਪਾਂ ਤਾਂ ਇੱਕੋ ਹੀ ਟੇਕ ਰੱਖੀ ਵੀ ਇਹ ਪ੍ਰਬੰਧ ਸ਼੍ਰੋਮਣੀ ਕਮੇਟੀ ਦਾ ਜਾਂ ਦਿੱਲੀ ਕਮੇਟੀ ਦਾ, ਇਹ ਉਹਨਾਂ ਨੇ ਕੁਝ ਕਰਨਾ ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਆਪਣੇ ਘਰਾਂ ਨੂੰ ਧਰਮਸ਼ਾਲਾ ਬਣਾਓਗੇ ਤਾਂ ਸਿੱਖੀ ਵਧੇਗੀ। ਘਰ ਘਰ ਅੰਦਰ ਧਰਮਸ਼ਾਲ ਹੋਵੈ ਕੀਰਤਨ ਸਦਾ ਵਸੋਆ। ਗਰੀਬ ਬੱਚੇ ਦੀ ਪੜ੍ਹਾਈ ਦਾ ਖਰਚਾ ਕਰਨਾ, ਉਹਨਾਂ ਨੂੰ ਸੰਭਾਲਣਾ, ਸਿੱਖੀ ਤੋਂ ਟੁੱਟੇ ਹੋਏ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨਾ, ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਇਹ ਨਹੀਂ ਕਿ ਇਹ ਪੁਰਬ ਮਨਾਓ, ਆਪਾਂ ਸਿਰਫ ਲੰਗਰ ਤੱਕ ਸੀਮਤ ਰਹਿਣਾ, ਨਹੀਂ। ਅੱਜ ਜਿਹੜਾ ਸਮਾਂ ਤੁਹਾਡਾ ਉਹ ਹੈ ਬਾਬੇ ਨਾਨਕ ਦੇ ਬਚਨਾਂ ਅਨੁਸਾਰ ਅਬ ਕਲੂ ਆਇਓ ਰੇ, ਕਿਵੇਂ ਬਚੋਗੇ? ਇੱਕ ਨਾਮ ਬੋਵੋ ਹੋਵੋ। ਤੇ ਪੁੰਨ ਕਿਹੜਾ ਜੀ ਕਲਯੁਗ ਵਿੱਚ? ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ, ਸਭ ਸੈ ਨੂੰ ਕਿਰਪਾਲ ਸਮਾਲੇ ਸਾਹੇ ਸਾਹੇ, ਬਿਰਥਾ ਕੋਇ ਨਾ ਜਾਏ ਜੇ ਆਵੈ ਤੁਧ ਆਹੇ। ਇਹ ਪੁੰਨ ਸਾਨੂੰ ਕਰਨੇ ਪੈਣਗੇ ਤਾਂ ਅਸੀਂ ਸਿੱਖ ਅਖਵਾ ਸਕਾਂਗੇ। ਕਿ ਸਤਿਗੁਰਾਂ ਨੇ ਅੱਠਵੇਂ ਜਾਮੇ 'ਚ ਦੁਖੀਆਂ ਦੀ ਭਾਲ, ਉਹਨਾਂ ਦੀ ਸੇਵਾ ਸੰਭਾਲ, ਸਿੱਖ ਰੋਕਦੇ ਰਹੇ ਜੀ ਵੀ ਨਾ ਕਰੋ, ਤੁਸੀਂ ਸਾਨੂੰ ਜਾਣਦੇ ਹੋ। ਸਤਿਗੁਰਾਂ ਆਖਿਆ ਨਹੀਂ, ਸਾਡਾ ਫਰਜ਼ ਹੈ। ਉਸ ਬੰਗਲੇ ਦਾ ਨਾਮ ਬੰਗਲਾ ਸਾਹਿਬ ਬਣ ਗਿਆ ਜਿੱਥੇ ਲੱਖਾਂ ਦੀ ਤਾਦਾਦ ਵਿੱਚ ਦੁਨੀਆ ਰੋਜ਼ਾਨਾ ਮੱਥਾ ਟੇਕਦੀ ਹੈ। ਬੇਅੰਤ ਕੋਹੜੀ ਅੱਜ ਵੀ ਉੱਥੋਂ ਠੀਕ ਹੁੰਦੇ ਹਨ। ਮਾਸਟਰ ਜਸਵਿੰਦਰ ਸਿੰਘ ਜੀ ਨੇ ਉੱਥੇ, ਉਹ ਗੁਰਬਾਣੀ ਦੀ ਕਲਾਸ ਲਾਉਂਦੇ ਨੇ, ਉਹਨਾਂ ਦੇ ਹੱਥਾਂ 'ਤੇ ਗੰਢਾਂ ਪੈ ਗਈਆਂ ਸਨ। ਬੜਾ ਤਰਕਸ਼ੀਲ ਸੀ ਉਹ। ਮਾਂ ਨੇ ਆਖਿਆ ਵੀ ਉੱਥੇ ਇਸ਼ਨਾਨ ਕਰ। ਕਹਿੰਦਾ ਇਸ਼ਨਾਨ ਕਰਿਆ ਥੋੜ੍ਹਾ ਰੋਗ ਠੀਕ ਹੁੰਦੇ ਨੇ। ਉਹਨੇ ਆਖਿਆ ਕਰ ਲੈ ਪੁੱਤਰ, ਵੀ ਤੂੰ ਤਰਕ ਬੜਾ ਕਰਨਾ, ਨਾ ਹੋਣਗੇ ਫਿਰ ਕੀ, ਦਵਾਈ ਲੈ ਆਵੇਂ ਤੇ ਨਹੀਂ ਹੋ ਰਹੇ। ਉਹ ਕਹਿੰਦਾ 5 ਹਫ਼ਤਿਆਂ ਦੇ ਵਿੱਚ ਮੇਰੀਆਂ ਸਾਰੀਆਂ ਗੰਢਾਂ ਸਮਾਪਤ ਹੋ ਗਈਆਂ ਸਨ।
ਟੈਗੋਰ ਗਾਰਡਨ ਦੇ ਵਿੱਚ ਇੱਕ ਬੱਚੀ ਨੂੰ ਕੋਹੜ ਹੋਇਆ, ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ ਵੀ ਉਹਦਾ ਕੋਹੜ ਬੰਗਲਾ ਸਾਹਿਬ ਦੇ ਸਰੋਵਰ ਵਿੱਚ ਇਸ਼ਨਾਨ ਕੀਤਿਆਂ ਠੀਕ ਹੋ ਗਿਆ। ਇਹ ਬਖਸ਼ਿਸ਼ਾਂ ਨੇ, ਐਵੇਂ ਨਹੀਂ ਦਸਵੇਂ ਪਾਤਸ਼ਾਹ ਨੇ ਲਿਖਿਆ, ਸ਼੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿੱਠੇ ਸਭ ਦੁੱਖ ਜਾਇ। ਆਪ ਸਮੂਹ ਸੰਗਤਾਂ ਨੂੰ ਸਾਹਿਬਾਂ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸਾਰੀਆਂ ਸੰਗਤਾਂ ਦਾ, ਭੈਣ ਜੀ ਪਿੰਕੀ ਉਹਨਾਂ ਦਾ ਧੰਨਵਾਦ, ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਜਿਨ੍ਹਾਂ ਨੇ ਇਸ ਸਥਾਨ ਤੇ ਵਾਪਸ ਇਹ ਸੇਵਾਵਾਂ ਦਿੱਤੀਆਂ ਹਨ। ਆਓ ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।